ਹਾਂਜੀ, Sonu Kaur ਬਾਰੇ ਨਿਕਲ ਕੇ ਆਈ ਆ ਇੱਕ ਹੋਰ ਗੱਲ, ਇੱਕ ਹੋਰ ਨਵੀਂ ਅਪਡੇਟ ਤੁਹਾਡੇ ਸਾਹਮਣੇ ਰੱਖਣ ਜਾ ਰਹੀ ਹਾਂ ਮੈਂ। Sonu Kaur ਨੇ ਕਹਿੰਦੇ ਗੂਗਲ ਪੇ ਕਰਾਏ ਨੇ ਕਈ ਲੋਕਾਂ ਤੋਂ ਪੈਸੇ ਤੇ ਹੁਣ ਮੰਗਦੀ ਫਿਰਦੀ ਆ ਮਾਫੀਆਂ। ਮੈਂ ਨਹੀਂ ਕਹਿ ਰਹੀ ਇਹ, ਇਹਦੇ ਬਾਰੇ ਖੁਲਾਸਾ ਕੀਤਾ ਇੱਕ ਵੀਰ ਨੇ, ਜਿਹਦਾ ਕਿ ਇੱਕ YouTube ਦੇ ਉੱਪਰ ਚੈਨਲ ਹੈ, ਤੇ ਉਹਨੇ ਪ੍ਰੂਫ ਵੀ ਲੋਕਾਂ ਦੇ ਸਾਹਮਣੇ ਰੱਖੀਆਂ ਨੇ ਜੋ ਵੀ ਟ੍ਰਾਂਜੈਕਸ਼ਨਸ ਹੋਈਆਂ ਨੇ। ਤੇ ਉਹਨਾਂ ਨੇ ਇਹ ਵੀ ਦਾਅਵਾ ਕੀਤਾ ਕਿ ਹੁਣ ਉਹ ਆਪਣੀਆਂ ਮਾਫੀਆਂ ਮੰਗ ਰਹੇ ਨੇ ਵੀ ਸਾਡੇ ਤੋਂ ਗਲਤੀ ਹੋ ਗਈ। ਪੂਰੀ ਜਾਣਕਾਰੀ ਲੈਣ ਦੇ ਲਈ ਵੀਡੀਓ ਨਾਲ ਬਣੇ ਰਹੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਕਰਦੇ ਹਾਂ ਵੀਡੀਓ ਨੂੰ ਆਪਾਂ ਸਟਾਰਟ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤਾਂ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੀ ਕਚਹਿਰੀ ਦੇ ਵਿੱਚ ਜੈਸਮਿਨ ਮਹਿਲ ਤੇ Sonu Kaur ਨੂੰ। Sonu Kaur ਬਾਰੇ ਇੱਕ ਨਵੀਂ ਗੱਲ ਨਿਕਲ ਕੇ ਸਾਹਮਣੇ ਆਈ, ਇੱਕ ਨਵਾਂ ਭੇਤ ਨਿਕਲ ਕੇ ਸਾਹਮਣੇ ਆਇਆ। ਕਹਿੰਦੇ ਕੁਝ ਟ੍ਰਾਂਜੈਕਸ਼ਨਾਂ ਹੋਈਆਂ ਨੇ ਗੂਗਲ ਪੇ ਥਰੂ, ਕੁਝ ਪੇਮੈਂਟਾਂ ਕੀਤੀਆਂ ਗਈਆਂ ਨੇ ਹੜ੍ਹਾਂ, ਮਤਲਬ ਕਿ ਜਿਹੜੇ ਹੁਣ ਹੜ੍ਹ ਚੱਲ ਰਹੇ ਨੇ, ਹੜ੍ਹ ਪੀੜਤਾਂ ਦੇ ਝਾਂਸਾ ਮਤਲਬ ਦੇ ਕੇ ਵੀ ਹਾਂ ਅਸੀਂ ਉਹਨਾਂ ਦੀ ਮਦਦ ਕਰ ਰਹੇ ਹਾਂ, ਇੱਦਾਂ ਦਾ ਕੁਝ ਸਾਹਮਣੇ ਆਇਆ। ਤਾਂ ਉਹੀ ਅੱਜ ਮੈਂ ਤੁਹਾਡੇ ਸਾਹਮਣੇ ਰੱਖਣ ਜਾ ਰਹੀ ਹਾਂ। ਵੀਡੀਓ ਨਾਲ ਬਣੇ ਰਹੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਮੈਂ ਤੁਹਾਨੂੰ ਮਤਲਬ ਜਿਹੜੀਆਂ ਟ੍ਰਾਂਜੈਕਸ਼ਨਸ ਹੋਈਆਂ ਉਹਦੀ ਸਕਰੀਨਸ਼ਾਟ ਵੀ ਲਗਾਉਂਗੀ ਇੱਥੇ। ਸੋ ਇਹਦੇ ਲਈ ਵੀਡੀਓ ਨੂੰ ਐਂਡ ਤੱਕ ਤੁਹਾਨੂੰ ਦੇਖਣਾ ਪੈਣਾ। ਤੇ ਆਪਾਂ ਸਟਾਰਟ ਕਰਦੇ ਹਾਂ ਵੀਡੀਓ ਨੂੰ ਹੁਣ। ਸਭ ਤੋਂ ਪਹਿਲਾਂ ਤਾਂ ਜੈਸਮਿਨ ਮਹਲ ਬਾਰੇ ਆਪਾਂ ਗੱਲ ਕਰਨਾ ਚਾਹੁੰਦੇ ਹਾਂ। ਜੈਸਮਿਨ ਮਹਲ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਕਿ ਉਹ ਪ੍ਰੈਗਨੈਂਟ ਆ, ਰਾਈਟ? ਤੇ ਉਹਨਾਂ ਦਾ ਨਾ ਕੁਝ ਚੱਲ ਰਿਹਾ, ਮਤਲਬ ਲੋਕਾਂ ਨੂੰ ਬੜਾ ਮਤਲਬ ਬੋਲਣ ਦੀ ਕੋਸ਼ਿਸ਼ ਕਰ ਰਹੀ ਹੈ, ਉਹ ਲੋਕਾਂ ਨੂੰ ਰਿਪਲਾਈ ਦੇ ਰਹੀ ਹੈ। ਪਹਿਲਾਂ ਤਾਂ ਉਹਦਾ ਹਸਬੈਂਡ ਆ ਜਿਹੜਾ, ਹਨਾ, ਵੀ ਉਹਨੂੰ ਇੰਨੀ ਅਕਲ ਚਾਹੀਦੀ ਆ ਵੀ ਪਹਿਲਾਂ ਇੱਕ ਟਾਈਮ ਸੀ ਜਦੋਂ ਨਾ ਕੋਈ ਲੇਡੀ ਪ੍ਰੈਗਨੈਂਟ ਹੁੰਦੀ ਸੀ ਨਾ, ਤੇ ਉਹ ਬੁੱਕਲ ਮਾਰਦੀਆਂ ਹੁੰਦੀਆਂ ਸੀ ਚੁੰਨੀ ਦੀ ਡਬਲ ਕਰਕੇ ਵੀ ਉਹਦਾ ਪੇਟ ਨਾ ਜਿਹੜਾ ਹੈਗਾ ਤੇ ਮਤਲਬ ਕਿਸੇ ਨੂੰ ਦਿਖਾਈ ਨਾ ਦੇਵੇ, ਹਨਾ, ਇੰਨੀ ਸ਼ਰਮ ਮੰਨਦੀਆਂ ਸੀਗੀਆਂ। ਹੁਣ ਵੀ ਇੱਦਾਂ ਹੈਗਾ ਗਾ, ਜਿਹੜੀਆਂ ਮਤਲਬ ਕਿ ਪਿੰਡਾਂ ਦੇ ਵਿੱਚ ਤਾਂ ਅੱਜ ਵੀ ਇਹ ਚੀਜ਼ਾਂ ਲਾਗੂ ਨੇ ਵੀ ਮਤਲਬ ਆਪਣੇ ਪੇਟ ਨੂੰ ਕਵਰ ਕਰਦੀਆਂ, ਹਨਾ, ਇੱਦਾਂ ਜ਼ਿਆਦਾ ਸ਼ੋਅ ਆਫ ਨਹੀਂ ਕਰਦੀਆਂ। ਪਰ ਅੱਜ ਕੱਲ੍ਹ ਦਿਆਂ ਨੇ ਨਾ, ਆਹ ਜਿਹੜੇ ਸੋ ਕਾਲਡ ਵਲੋਗਰਸ ਨੇ, ਇਹਨਾਂ ਨੇ ਤਾਂ ਕੰਟੈਂਟ ਮਿਲਣਾ ਚਾਹੀਦਾ ਪ੍ਰੈਗਨੈਂਸੀ ਵਲੋਗ, ਤਾਂ ਇਹਨਾਂ ਦੇ ਜਿਹੜੇ ਹੈਗੇ ਆ ਇਸੇ ਦੇ ਨਾਮ ਤੇ ਢੋਂਗ ਜਿਹੜੇ ਹੈਗੇ ਆ ਸ਼ੁਰੂ ਹੋ ਜਾਂਦੇ ਨੇ। ਤਾਂ ਉਹਨਾਂ ਨੂੰ ਕਿਸੇ ਨੇ ਕਮੈਂਟ ਕਰਤਾ ਵੀ ਤੁਸੀਂ ਸ਼ੋਅ ਆਫ ਕਰ ਰਹੇ ਹੋ, ਤਾਂ ਹੁਣ ਉਹ ਰਿਪਲਾਈ ਦੇ ਵਿੱਚ ਕੀ ਕਹਿ ਰਹੀ ਆ, ਦੇਖਿਓ ਜ਼ਰਾ।
ਕਿਆ ਏ, ਜਿਹੜਾ ਸਮਝਦਾਰ ਬੰਦਾ ਉਹ ਨਹੀਂ ਇਹੋ ਜਿਹਾ ਕੰਮ ਕਰਦਾ।
ਨਹੀਂ ਕਰਦਾ।
ਜਿਹੜਾ ਹੁਣ ਹਾਈ ਕਹਿ ਲਓ ਵੀ ਹਾਂ, ਹੁਣ ਬਸ ਸਮਝਣੇ ਵਾਲੇ ਨੇ ਸਮਝੇ ਜਾਣਾ ਹਨਾ।
ਥੋੜਾ ਜਿਹਾ ਉੱਪਰ ਥੱਲੇ ਵਾਲਾ। ਹੁਣ ਦੇਖੋ, ਪਾਪਾ ਘਰ
ਹਾਂ
ਹੂੰ
ਵਿੱਕੀ ਚਾਚਾ ਜਾਂਦਾ ਨਹੀਂ, ਇੱਕ ਤਾਂ ਜਾਂਦਾ ਹੁਣ ਜਿਵੇਂ ਹੁਣ ਵੀਰ ਅਸੀਂ ਕੱਲ ਨੂੰ
ਹਾਂ
ਮੈਨੂੰ ਲੱਗਦਾ ਨਾ ਇਹਨੂੰ
ਡਿਊਟੀ ਜਾਂਦੇ ਨੇ
ਹਾਂ।
ਕੋਈ ਮਤਲਬ
ਉਹ ਨਹੀਂ ਰਹਿਣਾ।
ਸਾਡੇ
ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਟਿਕਟ ਵਗੈਰਾ ਦੇ ਦੇਣੀ ਚਾਹੀਦੀ ਆ, ਠੀਕ ਹੈ। ਇਲੈਕਸ਼ਨ ਜੇ ਇਹ ਲੜੇ ਨਾ ਤਾਂ ਵਧੀਆ ਜਿਹੜਾ ਹੈਗਾ ਲੈਕਚਰ ਦੇ ਲੈਂਦੀ ਹੈ। ਇਹ ਬੋਲਣ ਦਾ ਤਰੀਕਾ ਹੀ ਇਹਦਾ ਇੱਦਾਂ ਦਾ। ਵਲੌਗ ਸਟਾਰਟ ਕਰਨ ਤੋਂ ਪਹਿਲਾਂ ਇਹ ਜਿਹੜੀ ਹੈਗੀ ਆ ਸਟਾਰਟਿੰਗ ਇਸ ਤਰੀਕੇ ਦੇ ਨਾਲ ਕਰਦੀ ਆ ਵੀ ਜਿੱਦਾਂ ਕੋਈ ਲੈਕਚਰ ਦੇ ਰਹੀ ਹੋਵੇ। ਫਿਰ ਆ ਇੱਕ ਹੋਰ ਕਲਿੱਪ ਐਡ ਕਰਦੀ ਆ ਮੈਂ, ਦੇਖਿਓ ਜ਼ਰਾ।
ਥੋੜ੍ਹਾ ਜਿਹਾ ਫਰਕ ਆ, ਇਹ ਤਾਂ ਡਾਕਟਰ ਨੇ ਟਰੀਟ ਕਰਿਆ ਤੇ ਬੀਪੀ ਦੇਖਿਆ, ਕਹਿੰਦੇ ਬੀਪੀ ਤੇਰਾ ਠੀਕ ਆ ਗਿਆ। ਉਹਦੇ ਨਾਲ ਨਹੀਂ ਅੱਗੇ ਜਦ ਵੀ ਆਉਂਦੀ ਹੈ ਕਹਿੰਦੇ ਬੀਪੀ ਇੰਨਾ ਡ੍ਰੌਪ ਕਿੱਦਾਂ ਹੋ ਗਿਆ।
ਦੇਖ ਲਿਆ ਨਾ ਭਲਾ ਇਹਨੂੰ ਹੋਇਆ ਕੀ ਆ? ਪ੍ਰੈਗਨੈਂਟ ਆ ਇਹ, ਹਨਾ? ਪ੍ਰੈਗਨੈਂਸੀ ਨੂੰ ਇਹਨਾਂ ਨੇ ਚੰਗੀ ਭਲੀ ਪ੍ਰੈਗਨੈਂਸੀ ਨੂੰ ਬਿਮਾਰੀ ਬਣਾ ਰੱਖਿਆ। ਕੰਪਲਿਕੇਸ਼ਨਸ ਹੁੰਦੀਆਂ, ਹਰ ਕਿਸੇ ਦੀ ਪ੍ਰੈਗਨੈਂਸੀ ਦੇ ਵਿੱਚ ਕੰਪਲਿਕੇਸ਼ਨਸ ਹੁੰਦੀਆਂ, ਕੋਈ ਦਿੱਕਤ ਨਹੀਂ, ਪਰ ਤੁਸੀਂ ਇਦਾਂ ਕੰਪਲਿਕੇਸ਼ਨਸ ਮੇਰੀ ਪ੍ਰੈਗਨੈਂਸੀ ਦੇ ਵਿੱਚ ਵੀ ਰਹੀਆਂ ਤੇ ਇਸ ਹੱਦ ਤੱਕ ਰਹੀਆਂ ਨੇ ਕਿ ਮੈਂ ਬੈੱਡ ਰੈਸਟ ਤੇ ਸੀ ਟੋਟਲੀ। ਮੈਨੂੰ ਮਤਲਬ ਮੈਂ ਬਿਲਕੁਲ ਵੀ ਕੋਈ ਕੰਮ ਨਹੀਂ ਕਰ ਸਕਦੀ ਸੀ, ਕੁਝ ਨਹੀਂ ਕਰ ਸਕਦੀ ਸੀ। ਮੈਂ ਚੱਕ ਕੇ ਵਲੌਗ ਬਣਾਈ ਜਾਂਦੀ ਸੀ। ਵੀ ਤੁਸੀਂ ਲੋਕਾਂ ਦੇ ਸਾਹਮਣੇ ਇਹ ਡਰਾਮੇ ਕਿਉਂ ਕਰਦੇ ਹੋ? ਲੋਕਾਂ ਦੇ ਸਾਹਮਣੇ ਇਹ ਸਾਰਾ ਕੁਝ ਕਿਉਂ ਸ਼ੋਅ ਕਰ ਰਹੇ ਹੋ? ਮਤਲਬ ਕਿ ਇੰਨੀ ਤਕਲੀਫ 'ਚ ਆ ਉਹ, ਲੈ ਕੇ ਕੈਮਰਾ ਉਹਦਾ ਹਸਬੰਡ ਉਹਦੇ ਉੱਪਰ ਖੜਾ ਵੀ ਹਾਂ ਮੈਂ ਤੇਰੀ ਵੀਡੀਓ ਬਣਾਉਣਾ। ਇਹ ਨੇ ਸੋ ਕਾਲਡ ਵਲੌਗਰਸ, ਜਿਹੜੇ ਕੁਝ ਵਿਊ ਆਉਣ ਲੱਗ ਜਾਣ ਇਹਨਾਂ ਦੇ ਚੱਕਰ ਦੇ ਵਿੱਚ, ਕੁਝ ਡਾਲਰਾਂ ਦੇ ਚੱਕਰ ਦੇ ਵਿੱਚ ਇਹੋ ਜਿਹੀਆਂ ਹਰਕਤਾਂ ਕਰਦੇ ਨੇ। ਹੁਣ ਇਹਦਾ ਲੋਕਾਂ ਨੂੰ ਇਹ ਕਹਿਣਾਗਾ ਵੀ ਜੇ ਤਾਂ ਅਸੀਂ ਕੁਝ ਲੁਕੋ ਕੇ ਕਰਦੇ ਹਾਂ ਤਾਂ ਵੀ ਮਾੜੇ ਆ, ਜੇ ਅਸੀਂ ਦੱਸ ਕੇ ਕਰਦੇ ਹਾਂ ਤਾਂ ਅਸੀਂ ਸ਼ੋਅ ਆਫ ਕਰਦੇ ਹਾਂ। ਤੁਸੀਂ ਅੱਜ ਤੱਕ ਦੱਸ ਕੇ ਹੀ ਕੀਤਾ ਸਭ ਕੁਝ, ਠੀਕ ਹੈ। ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਹੜ੍ਹ ਪੀੜਤ, ਚਲੋ ਜਿਹੜੇ ਵੀ ਹੜ੍ਹ ਪੀੜਤ ਹੈਗੇ ਨੇ, ਬਹੁਤ ਨੁਕਸਾਨ ਹੋਇਆ ਪੰਜਾਬ ਦੇ ਵਿੱਚ, ਹਨਾ? ਮਤਲਬ ਲੋਕਾਂ ਦੀਆਂ ਪਸ਼ੂਆਂ ਦਾ, ਘਰਾਂ ਦਾ, ਬਹੁਤ ਜਾਨ ਜਾਨ ਵੀ ਮਤਲਬ ਲੋਕਾਂ ਦੀ ਚਲੀ ਗਈ ਹੈ, ਹਨਾ? ਬਹੁਤ ਕੁਝ ਹੋਇਆ। ਜੇ ਤੁਸੀਂ ਐਟਲੀਸਟ ਉਹਨਾਂ ਦੀ ਮਦਦ ਕਰਨਾ ਚਾਹੁੰਦੇ ਹੋ ਤਾਂ ਫਿਰ ਸ਼ੋਅ ਆਫ ਕਾਹਦਾ? ਮਤਲਬ ਨਾ ਹੁਣ ਆਹ ਪਿੱਛੇ ਜੇ kiran bathinda ਦਾ ਵੀ ਰੌਲਾ ਪਿਆ, ਹਨਾ? ਚਲੋ ਇਹ ਗੱਲ ਹੈਗੀ ਆ ਵੀ kiran bathinda ਜਿਹੜੀ ਹੈਗੀ ਆ, ਉਹਦੀ ਇਹ ਗਲਤੀ ਆ ਵੀ ਉੱਥੇ ਮਤਲਬ ਕਿਹਾ ਜਾ ਰਿਹਾ ਵੀ ਜੇ ਉਹਨੂੰ ਰੋਣਾ ਨਹੀਂ ਆਉਂਦਾ ਸੀ ਤਾਂ ਰੋਣ ਵਰਗਾ ਮੂੰਹ ਹੀ ਕਰ ਲੈਂਦੀ। ਇਹ ਗੱਲ ਬਿਲਕੁਲ ਸਹੀ ਆ ਵੀ ਉਹਦੀਆਂ ਕੁਝ ਰੀਲਸ ਮੈਂ ਵੀ ਦੇਖੀਆਂ ਵੀ ਉਹ ਹੱਸ ਹੱਸ ਕੇ ਉੱਥੇ ਜਿਹੜਾ ਹੈਗਾ ਲਾਈਵ ਹੋ ਰਹੀ ਆ, ਵੀ ਲੋਕਾਂ ਦਾ ਕਹਿਣਾ ਵੀ ਤੂੰ ਕਿਸੇ ਪਿਕਨਿਕ ਸਪੌਟ ਤੇ ਨਹੀਂ ਗਈ ਸੀ, ਤੂੰ ਲੋਕਾਂ ਨਾਲ ਦੁੱਖ ਉਹਨਾਂ ਦਾ ਵੰਡਾਉਣ ਗਈ ਸੀ। ਪਰ ਕਿਸੇ ਨੇ ਇਹ ਕਿਹਾ ਵੀ ਚਾਰ ਡੱਬੀਆਂ ਬਿਸਕੁਟਾਂ ਦੀਆਂ ਲੈ ਕੇ ਗਈ ਆ ਉਹ, ਠੀਕ ਹੈ। ਇਹ ਚੀਜ਼ ਗਲਤ ਆ ਕਿਉਂਕਿ ਜੀਹਤੋਂ ਜਿੰਨਾ ਸਰਦਾ, ਹਨਾ? ਹੁਣ ਦੇਖੋ ਹਰ ਕੋਈ ਇੰਨਾ ਮਤਲਬ ਕਿ ਹੁੰਦਾ ਨਹੀਂਗਾ, ਉਹ ਵੀ ਤਾਂ ਗਰੀਬੀ ਚੋਂ ਉੱਠੀ ਆ। ਮੈਂ ਕੋਈ ਉਹਦੇ ਪੱਖ ਦੀ ਗੱਲ ਨਹੀਂ ਕਰ ਰਹੀ, ਜਿੱਥੇ ਉਹ ਗਲਤ ਆ ਗਲਤ ਆ, ਜਿੱਥੇ ਜਿਹੜੀ ਗੱਲ ਸਹੀ ਆ ਸੋ ਸਹੀ ਆ। ਉਹਦਾ ਦਿਲ ਕੀਤਾ ਵੀ ਹਾਂ ਉਹ ਲੋਕਾਂ ਦੀ ਹੈਲਪ ਕਰੇ ਜਾ ਕੇ, ਠੀਕ ਹੈ, ਚਾਹੇ ਉਹ ਚਾਰ ਬਿਸਕੁਟਾਂ ਦੀਆਂ ਡੱਬੀਆਂ ਲੈ ਗਈ, ਫਿਰ ਕਿੱਡੀ ਕੁ ਗੱਲ ਹੋ ਗਈ। ਤਾਂ ਦੇਖੋ ਇਹ ਗੱਲ ਗਲਤ ਹੈਗੀ ਵੀ ਹਾਂ ਜੇ ਆਪਾਂ ਕਿਸੇ ਦੀ ਹੈਲਪ ਕਰਨ ਜਾ ਰਹੇ ਹਾਂ ਤੇ ਆਪਾਂ ਉੱਥੇ ਜਾ ਕੇ ਰੀਲਾਂ ਬਣਾਉਣ ਲੱਗ ਜਾਈਏ, ਆਪਾਂ ਉੱਥੇ ਜਾ ਕੇ ਵਲੌਗ ਬਣਾਉਣ ਲੱਗ ਜਾਈਏ, ਇਹ ਚੀਜ਼ ਬਿਲਕੁਲ ਗਲਤ ਆ, ਕਿਉਂਕਿ ਫਿਰ ਕਿਸੇ ਦੀ ਮਦਦ ਕਰਨ ਦਾ ਫਾਇਦਾ ਹੀ ਨਹੀਂ ਜੇ ਆਪਾਂ ਲੋਕਾਂ ਦੇ ਸਾਹਮਣੇ ਸ਼ੋਅ ਆਫ ਹੀ ਕਰਤਾ। ਇਹਦਾ ਮਤਲਬ ਤਾਂ ਇਹੀ ਹੋਇਆ ਵੀ ਆਪਾਂ ਰੀਲਾਂ ਬਣਾਉਣ ਦੇ ਲਈ ਹੀ ਜਾ ਰਹੇ ਹਾਂ। ਇਹ ਚੀਜ਼ਾਂ ਦੇ ਮੈਂ ਬਿਲਕੁਲ ਖਿਲਾਫ ਹਾਂ, ਇਹ ਚੀਜ਼ਾਂ ਬਿਲਕੁਲ ਗਲਤ ਨੇ, ਠੀਕ ਹੈ। ਜੇ ਤੁਹਾਡੇ ਤੋਂ ਸਰਦਾ, ਪਰਮਾਤਮਾ ਨੇ ਤੁਹਾਨੂੰ ਇੰਨੇ ਜੋਗਰੇ ਕੀਤਾ ਵੀ ਤੁਸੀਂ ਕਿਸੇ ਦੀ ਮਦਦ ਕਰ ਸਕਦੇ ਹੋ, ਤਾਂ ਪਲੀਜ਼ ਸ਼ੋਅ ਆਫ ਨਾ ਕਰੋ। ਮੈਂ ਤਾਂ ਇਹੀ ਕਹਿਣਾ ਚਾਹੂੰਗੀ ਕਿਰਨਾਂ ਨੂੰ ਵੀ। ਬਾਕੀ ਜੀ sonu Kaur ਬਾਰੇ ਇੱਕ ਨਾ ਗੱਲ ਨਿਕਲ ਕੇ ਸਾਹਮਣੇ ਆਈ ਹੈ। ਇੱਕ ਵੀਰ ਹੈਗਾ, ਮੈਂ ਉਹਦੀ ਵੀਡੀਓ ਦੇਖੀ, ਅਚਾਨਕ ਮੇਰੇ ਸਾਹਮਣੇ ਵੀਡੀਓ ਆਈ, ਤਾਂ ਉਸ ਵੀਰ ਦਾ ਕੀ ਕਹਿਣਾਗਾ ਵੀ ਉਹਨਾਂ ਨੇ ਹੁਣ ਮਾਫੀ ਮੰਗੀ ਆ, ਠੀਕ ਹੈ। ਉਹਨਾਂ ਦਾ ਇਹ ਕਹਿਣਾ ਜੇ ਹੋਰ ਵੀ ਕੋਈ ਇਦਾਂ ਦੇ ਪੈਸੇ ਪਾ ਚੁੱਕਿਆ, ਉਹਨਾਂ ਦੇ ਕੋਲ ਕੋਈ ਪ੍ਰੂਫ ਆ, ਤਾਂ ਉਹ ਉਹਨਾਂ ਨੂੰ ਡੀਐਮ ਕਰਨ ਜਾ ਕੇ। ਆਹ ਕਲਿੱਪ ਸੁਣਿਓ ਜ਼ਰਾ।
ਸੀਗੇ ਜਿਹਦੇ ਉੱਤੇ ਉਹਨੇ ਪੈਸੇ ਮੰਗੇ ਸੀਗੇ, ਉਹਨਾਂ ਹੁਣ ਬੰਦਿਆਂ ਦੀ ਆਈ ਹੈ ਜੀ ਜਸਟੀਫਿਕੇਸ਼ਨ। ਉਹਨਾਂ ਨੇ ਬੈਂਕ ਦੀ ਟ੍ਰਾਂਜੈਕਸ਼ਨਾਂ ਸਾਰੀਆਂ ਸੈਂਡ ਕਰ ਦਿੱਤੀਆਂ ਜਿਹੜੀਆਂ ਮੈਂ ਨਾਲ ਲਾ ਲਿਆ। ਇਹ ਸਭ ਕੁਝ ਤੁਹਾਡੇ ਕਰਕੇ ਹੋਇਆ। ਜੇ ਤੁਸੀਂ ਇੰਨਾ ਨਾ ਕਰਦੇ, ਤੁਸੀਂ ਨਾਲ ਸਾਡੇ ਇੰਨੀ ਸਪੋਰਟ ਨਾ ਕਰਦੇ, ਤਾਂ ਕਿਸੇ ਨੇ ਕੋਈ ਹਿਸਾਬ ਨਹੀਂ ਸੀ ਦੇਣਾ, ਪਰ ਅੱਜ ਇਹ ਹਿਸਾਬ ਦੇਣ ਨੂੰ ਮਜਬੂਰ ਹੋ ਗਏ।
ਹੂੰ
ਤੇ ਆਪਾਂ ਇਦਾਂ ਹੀ ਗਾਂਹ ਵੀ ਕਹਿੰਦੇ ਆ ਕਿ ਜੇ ਕਿਸੇ ਨੇ ਅੱਗੇ ਤੋਂ ਇਹ ਕੁਝ ਕੀਤਾ ਤਾਂ ਉਹਨਾਂ ਨੂੰ ਸਵਾਲ ਕੀਤਾ ਜਾਊਗਾ। ਤੇ ਦੂਜੀ ਗੱਲ, ਇਹ ਮਾਫੀ ਮੰਗਦੇ ਸੀ ਕਿ ਸਾਡੇ ਤੋਂ ਗਲਤੀ ਹੋ ਗਈ, ਅਸੀਂ ਦੁਬਾਰਾ ਇਦਾਂ ਦਾ ਕਦੀ ਕੰਮ ਨਹੀਂ ਕਰਾਂਗੇ। ਤੇ ਜੇ
ਤਾਂ ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਆ ਕਿ sonu Kaur ਨੇ ਗੂਗਲ ਪੇ ਕਰਵਾਏ ਨੇ ਮਤਲਬ ਪੈਸੇ, ਤੇ ਉਸ ਤੋਂ ਬਾਅਦ ਉਹਨਾਂ ਨੇ ਆਪਣੀ ਗਲਤੀ ਮੰਨੀ ਹੈ। ਵੀਰੇ ਦਾ ਇਹ ਕਹਿਣਾ ਵੀ ਉਹ ਆਪਣੀ ਗਲਤੀ ਮੰਨ ਰਹੇ ਨੇ ਵੀ ਹਾਂ ਸਾਡੇ ਤੋਂ ਗਲਤੀ ਹੋ ਗਈ, ਸਾਨੂੰ ਮਾਫੀ ਦਿਓ। ਇਹਦੇ ਵਿੱਚ ਕਿੰਨੀ ਕੁ ਸੱਚਾਈ ਆ ਇਸ ਚੀਜ਼ ਬਾਰੇ ਮੈਂ ਕੁਝ ਨਹੀਂ ਕਹਿ ਸਕਦੀ, ਪਰ ਹਾਂ ਜੇ ਵੀਰੇ ਨੇ ਕੁਝ ਗੱਲ ਇਹ ਕਹੀ ਆ ਤਾਂ ਇਹਦਾ ਕੁਝ ਨਾ ਕੁਝ ਤਾਂ ਮਤਲਬ ਹੋਊਗਾ ਹੀ ਸੱਚ ਇਹਦੇ ਵਿੱਚ, ਕਿਉਂਕਿ ਵੀਰੇ ਨੇ ਟ੍ਰਾਂਜੈਕਸ਼ਨਸ ਵੀ ਲਾਈਆਂ ਗੂਗਲ ਪੇ ਤੇ, ਮਤਲਬ ਗੂਗਲ ਪੇ ਦੇ ਥਰੂ ਜਿਹੜੇ ਹੈਗੇ ਆ ਪੇਮੈਂਟਾਂ ਪਵਾਈਆਂ ਗਈਆਂ ਨੇ। ਤੇ ਦੇਖੋ ਜੇ ਲੋਕਾਂ ਤੋਂ ਹੀ ਪੈਸੇ ਲੈ ਲੈ ਕੇ ਤੁਸੀਂ ਆਪਣਾ ਰੀਲਾਂ ਬਣਾ ਰਹੇ ਹੋ ਵੀ ਹਾਂ ਅਸੀਂ ਦਾਨ ਪੁੰਨ ਕਰ ਰਹੇ ਹੋ, ਤਾਂ ਮੈਨੂੰ ਲੱਗਦਾ ਵੀ ਫਿਰ ਤਾਂ ਕੋਈ ਫਾਇਦਾ ਹੀ ਨਹੀਂ, ਕਿਉਂਕਿ ਲੋਕ ਖੁਦ ਅਪਰੋਚ ਕਰ ਸਕਦੇ ਨੇ, ਉਹਨਾਂ ਤੱਕ ਖੁਦ ਪਹੁੰਚ ਸਕਦੇ ਨੇ। ਇੱਦਾਂ ਤਾਂ ਕੋਈ ਵੀ ਕਰ ਸਕਦਾ, ਅਸੀਂ ਵੀ ਕਰ ਸਕਦੇ ਹਾਂ ਵੀ ਹਾਂ ਭਾਈ ਆਹ ਲਓ ਗੂਗਲ ਪੇ ਸਕੈਨਰ ਲੈ ਲਓ ਸਾਡਾ, ਸਾਨੂੰ ਪੇਮੈਂਟਾਂ ਪਾਓ ਤੇ ਅਸੀਂ ਲੈ ਕੇ ਰਾਸ਼ਨ ਜਾਈਏ, ਨਾਮ ਸਾਡਾ ਹੋਵੇ, ਫੇਮ ਸਾਨੂੰ ਮਿਲੇ, ਰੀਲਾਂ ਅਸੀਂ ਬਣਾਈਏ, ਪੈਸੇ ਕਮਾਈ ਕੋਈ ਹੋਰ ਆਪਣੀ ਪਾਉਂਦਾ ਰਹਿ ਗਿਆ, ਦਾਨ ਪੁੰਨ ਕੋਈ ਹੋਰ ਕਰਦਾ ਰਹਿ ਗਿਆ। ਮੈਂ ਕਹਿਣਾ ਚਾਹੂੰਗੀ ਇੱਦਾਂ ਦੇ ਲੋਕਾਂ ਨੂੰ ਕਿ ਇਹੋ ਜਿਹੇ sonu Kaur ਵਰਗਿਆਂ ਤੋਂ ਬਚਾ ਕੇ ਰਿਹਾ ਕਰੋ। ਕਿਸੇ ਨੂੰ ਵੀ ਐਟਲੀਸਟ ਤੁਸੀਂ ਇੱਦਾਂ ਨਾ ਕਰੋ। ਜੇ ਤੁਸੀਂ ਕਿਸੇ ਦੀ ਮਦਦ ਕਰਨਾ ਚਾਹੁੰਦੇ ਹੋ, ਕਿਸੇ ਸੰਸਥਾ ਦੇ ਨਾਲ ਜਾ ਕੇ ਜੁੜੋ ਜਾਂ ਤੁਸੀਂ ਡਾਇਰੈਕਟਲੀ ਜਾਓ, ਅਗਲੇ ਤੱਕ ਅਪਰੋਚ ਕਰੋ ਡਾਇਰੈਕਟਲੀ। ਇੱਦਾਂ ਇਹੋ ਜਿਹੇ ਲੋਕਾਂ ਨੂੰ ਨਾ ਪਾਓ, ਕਿਉਂਕਿ ਜਿਹੜੀ sonu Kaur ਇੱਕ ਸ਼ੂਟ ਕਰਨ ਦਾ ਪਰ ਡੇ ਪੱਚੀ ਪੱਚੀ ਤੀਹ ਤੀਹ ਹਜ਼ਾਰ ਰੁਪਇਆ ਡਿਮਾਂਡ ਕਰਦੀ ਹੈ, ਤੁਹਾਨੂੰ ਲੱਗਦਾ ਵੀ ਉਹ ਮਤਲਬ ਕਿ ਬਸ ਤੁਸੀਂ ਸਮਝ ਸਕਦੇ ਹੋ ਹੈ ਨਾ। ਤਾਂ ਦੇਖੋ ਜੀ ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਵੈਸੇ ਮਤਲਬ ਕਈ ਦਿਨ ਮੈਂ ਵੀਡੀਓ ਨਹੀਂ ਬਣਾਈ ਕਿਉਂਕਿ ਹੁਣ ਆਪਾਂ ਦੇਖ ਹੀ ਰਹੇ ਸੀ ਹਾਲਾਤ ਕਿੱਦਾਂ ਦੇ ਨੇ ਹੈ ਨਾ। ਹੁਣ ਥੋੜ੍ਹੇ ਜਿਹੇ ਮਤਲਬ ਕਿਸੇ ਹੱਦ ਤੱਕ ਸਟੇਬਲ ਹੋਏ ਨੇ, ਤੇ ਸਾਰੇ ਜਾਣੇ ਇਹੀ ਅਰਦਾਸ ਕਰਿਆ ਕਰੋ ਵਾਹਿਗੁਰੂ ਅੱਗੇ ਵੀ ਮਤਲਬ ਸਭ ਕੁਛ ਜਿਹੜਾ ਹੈਗਾ ਨੋਰਮਲ ਹੋ ਜੇ, ਠੀਕ ਹੋ ਜੇ। ਵਿੱਚ ਵਿੱਚ ਇੱਕ ਵੀਡੀਓ ਹੋਰ ਵਾਇਰਲ ਹੋਈ ਆ, ਕਿਸੇ ਦਾ ਇਹ ਕਹਿਣਾ ਵੀ ਗਰੀਬਾਂ ਕੋਲ ਜੇ ਇੰਨਾ ਰਾਸ਼ਨ ਹੋ ਰਿਹਾ ਇਕੱਠਾ ਤੇ ਬੰਦ ਕਰ ਦਿਓ ਉਹਨਾਂ ਨੂੰ ਰਾਸ਼ਨ ਦੇਣਾ, ਉਹਨਾਂ ਨੇ ਸਾਡੇ ਦਿਹਾੜੀ ਨਹੀਂ ਆਉਣਾ। ਤਾਂ ਇਹ ਗੱਲ ਬਹੁਤ ਗਲਤ ਆ। ਮੈਂ ਕਿਤੇ ਵੀਡੀਓ ਸੁਣੀ ਸੀਗੀ, ਰੀਲ ਸਕਰੋਲ ਕਰ ਰਹੀ ਸੀ, ਉਹਦੇ ਵਿੱਚ ਸਾਹਮਣੇ ਆਈ ਇਹ ਵੀਡੀਓ। ਇਹ ਬਹੁਤ ਗਲਤ ਆ ਗੱਲ, ਕਿਉਂਕਿ ਦੇਖੋ ਜਿਨ੍ਹਾਂ ਦੇ ਆਪਣੇ ਹੁਣ ਲਗਾ ਲਓ ਘਰ ਦੇ ਵਿੱਚ ਮਾੜਾ ਮੋਟਾ ਵੀ ਪਾਣੀ ਆ ਜੇ ਜਾਂ ਆਪਣੀ ਛੱਤ ਤੋਂ ਕੋਈ ਪਾਣੀ ਟਪਕਣ ਲੱਗ ਜੇ ਤਾਂ ਆਪਾਂ ਨੂੰ ਕਿੰਨੀ ਤਕਲੀਫ ਹੁੰਦੀ ਹੈ, ਹੈ ਨਾ। ਤੇ ਜਿਨ੍ਹਾਂ ਦੇ ਵਿਚਾਰਿਆਂ ਦੇ ਮਤਲਬ ਇੰਨਾ ਇੰਨਾ ਪਾਣੀ ਘਰ ਦੇ ਵਿੱਚ ਹੋ ਗਿਆ, ਨਵੇਂ ਘਰ ਬਣਾਏ ਜਿਹੜੇ ਹੈਗੇ ਆ ਉਹ ਢਹਿ ਗਏ। ਘਰ ਬਣਾਉਣੇ ਬਹੁਤ ਔਖੇ ਨੇ, ਬੰਦੇ ਦੀ ਸਾਰੀ ਜ਼ਿੰਦਗੀ ਲੰਘ ਜਾਂਦੀ ਆ, ਮਸਾਂ ਬੰਦਾ ਮਤਲਬ ਪੰਜੀ ਪੰਜੀ ਜੋੜ ਕੇ ਘਰ ਬਣਾਉਂਦਾ ਹੈ ਨਾ। ਬਹੁਤ ਔਖੇ ਨੇ ਘਰ ਬਣਾਉਣੇ, ਤੇ ਜਿਨ੍ਹਾਂ ਦੇ ਘਰ ਹੀ ਡੁੱਬ ਗਏ, ਜਿਨ੍ਹਾਂ ਦਾ ਲੀੜਾ ਲੱਤਾ ਪਾਉਣ ਨੂੰ ਕੱਖ ਨਹੀਂ ਰਿਹਾ। ਜਿਹੜਾ ਪੰਜਾਬ ਆ ਨਾ, ਇਹ ਲੋਕਾਂ ਦੇ ਢਿੱਡ ਭਰਦਾ ਹੈ ਨਾ। ਪੰਜਾਬ ਨੇ ਜਿਹੜੇ ਹਮੇਸ਼ਾ ਪੰਜਾਬੀ ਅੱਗੇ ਆਉਂਦੇ ਨੇ, ਤੇ ਅੱਜ ਉਹੀ ਵਿਚਾਰੇ ਇੱਦਾਂ ਤਰਾਸ ਤਰਾਸ ਕਰਦੇ ਨੇ। ਤਾਂ ਅਰਦਾਸ ਕਰੋ ਵਾਹਿਗੁਰੂ ਅੱਗੇ ਕਿ ਸਭ ਕੁਛ ਨੋਰਮਲ ਹੋ ਜੇ, ਸਭ ਕੁਛ ਠੀਕ ਹੋ ਜੇ। ਉਹਨਾਂ ਦਾ ਦੇਣ ਜਿਹੜਾ ਹੈਗਾ ਨਾ ਪੰਜਾਬੀਆਂ ਦਾ ਕੋਈ ਨਹੀਂ ਦੇ ਸਕਦਾ, ਤੇ ਸਾਰੇ ਇੱਕ ਦੂਜੇ ਦੇ ਨਾਲ ਰਲ ਕੇ ਇੱਦਾਂ ਰਹਿ ਰਹੇ ਨੇ, ਬਹੁਤ ਚੰਗੀ ਗੱਲ ਹੈ।